ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੌਰਾਨ ਪੀ ਐਸ ਪੀ ਸੀ ਐਲ ਦਫਤਰਖੰਨਾ 2 ਜ਼ਿਲ੍ਹਾ ਲੁਧਿਆਣਾ ਵਿਖੇ ਤਾਇਨਾਤ ਲਾਈਨਮੈਨ ਮਨਜਿੰਦਰ ਸਿੰਘ ਉਰਫ ਰਾਜੂ ਅਤੇ ਪਿੰਡ ਦੁਲਬਾ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਬਲਾਕ ਖੇੜੀ ਨੌਤ ਸਿੰਘ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ 12000 ਦੀ ਰਿਸ਼ਵਤ ਲੈਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਇਹ ਮੁਕੱਦਮਾ ਸਹਾਇਕ ਸਬ ਇੰਸਪੈਕਟਰ ਜੋ ਕਿ ਸੇਵਾ ਮੁਕਤ ਨੇ ਬਲਵਿੰਦਰ ਸਿੰਘ ਵਾਸੀ ਗੁਰਨਾਨਕ ਕਲੋਨੀ ਦੇ ਵੱਲੋਂ ਮੁੱਖ ਮੰਤਰੀ ਪ੍ਰਸ਼ਠਾਚਾਰੀ ਵਿਰੋਧੀ ਐਕਸ਼ਨ ਲਾਈਨ ਦਰਜ ਉੱਪਰ ਕਰਵਾਏ ਗਈ ਸ਼ਿਕਾਇਤ ਦੀ ਜਾਂਚ ਦੇ ਆਧਾਰ ਤੇ ਕੀਤੀ ਗਈ ਹੈ ਦੇਖੋ ਇੱਕ ਬਲਵਿੰਦਰ ਸਿੰਘ ਨੇ ਖੰਨੇ ਦੇ ਰਹਿਣ ਵਾਲੇ ਰਿਟਾਇਰਡ ਹੈ ਕਿ ਨੇ ਪੁਲਿਸ ਤੋਂ ਔਰ ਇਹਨਾਂ ਨੇ ਆਪਣਾ ਪਲਾਟ ਵਾਸਤੇ ਮੀਟਰ ਅਪਲਾਈ ਕੀਤਾ ਸੀਗਾ ਔਰ ਖੰਨੇ ਲਾਈਨਮੈਨ ਲੱਗੇ ਨੇ ਮਨਜਿੰਦਰ ਸਿੰਘ ਖੰਨਾ ਟੂ ਪੰਜਾਬ ਜਿਹੜੀ ਕਾਰਪੋਰੇਸ਼ਨ ਲਿਮਟਿਡ ਦੇ ਵਿੱਚ ਲੱਗੇ ਨੇ ਉੱਥੇ ਜਦੋਂ ਉਹਨਾਂ ਨੇ ਅਪਲਾਈ ਕੀਤਾ ਉਹਨਾਂ ਨੇ ਫਿਰ 15000 ਦੀ ਡਿਮਾਂਡ ਕੀਤੀ 15000 ਦੀ ਡਿਮਾਂਡ ਕੀਤੀ ਵੀ ਤੁਹਾਡਾ ਮੀਟੋ ਤਾਂ ਲੱਗੇ ਉਹ ਕਹਿੰਦੇ 15000 ਤਾਂ ਜ਼ਿਆਦਾ ਆ ਤੇ ਉਹ 12000 ਰੁਪਿਆ ਜੋ ਕਿ ਮੰਨ ਗਿਆ ਦੇਣ ਨੂੰ ਔਰ ਇਹਦੇ ਵਿੱਚ ਸਾਰਾ ਇੱਕ ਪਰਮਜੀਤ ਸਿੰਘ ਸਾਫ ਦਾ ਸਰਪੰਚ ਹੈ ਜਿਹੜੀ ਫਤਿਹਗੜ੍ਹ ਸਾਹਿਬ ਜਿਹੜੇ ਦਾ ਰਹਿਣ ਵਾਲਾ ਔਰ ਉਹਦੀ ਉੱਥੇ ਪ੍ਰਾਪਰਟੀ ਲਈ ਇੱਕ ਦੁਕਾਨ ਉਹਨੇ ਪਾਈ ਹੋਈ ਆ ਖੰਨੇਚ ਇਹਦੇ ਥਰੂ ਇਹ ਮੰਗ ਰਿਆ ਸੀਗਾ ਇਹਦੇ ਵਿੱਚ ਇਨਵੋਲਵ ਹੋ ਕੇ ਇਹ ਫਿਰ ਇਹਨੇ ਵਿੱਚ ਜਿੱਦਾਂ ਗੱਲਬਾਤ ਕਰਕੇ ਸਾਰੀ ਸੈਟਿੰਗ ਕਰਾਈ ਤੇ ਇਹ ਕਹਿੰਦਾ ਸੀ ਬਿਜਲੀ ਵਾਲਾ ਨੇ ਮੇਰੀ ਸਾਰੀ ਪੂਰੀ ਗਲਤ ਹੈਗੀ ਆ ਔਰ 2500 ਰੁਪਏ ਨੇ ਅਲਾਈਨਮੈਂਟ ਨੇ ਪਸਪਾਈ ਦੀ ਹਾਜ਼ਰੀ ਚ ਲੈ ਲਿਆ ਸੀ ਉਦੋਂ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਆ ਉਸ ਤੋਂ ਬਾਅਦ ਉਹਦਾ ਮਨ ਸੀਗਾ ਕਿ ਮੈਂ ਇਹਨਾਂ ਨੂੰ ਐਕਸ਼ਨ ਕਰਨਾ ਹੈਗਾ ਤੇ 9500 ਰੁਪਏ ਸਰਪੰਚ ਨੇ ਲੈ ਲਿਆ ਉਹਦੇ ਕੋਲ ਦੁਬਾਰਾ ਵੀ ਮੈਂ ਕੋਈ ਉਹਨੂੰ ਮੈਂ ਦੇ ਦੂੰਗਾ ਇਹਨਾਂ ਨੇ ਰਲ ਮਿਲ ਕੇ ਫਿਰ 12000 ਰੁਪਏ ਲਿਆ ਸੀਗਾ ਔਰ ਇਹਦੀ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਉਹਨੇ ਕੀਤੀ ਸੀਗੀ ਬਲਵਿੰਦਰ ਸਿੰਘ ਨੇ ਕਿ ਮੇਰੇ ਕੋਲ ਇਸ ਤਰ੍ਹਾਂ ਇਹਨਾਂ ਨੇ ਪੈਸੇ ਲਏ ਆ ਮੀਟਰ ਲਾਉਣ ਦੇ ਨਾਂ ਤੇ ਉਹਦੇ ਚ ਫਿਰ ਇਨਕੁਆਰੀ ਮਾਰਕ ਹੋਈ ਸੀਗੀ ਡੀਐਸਪੀ ਰੇਂਜ ਅਸ਼ਨੀ ਕੁਮਾਰ ਨੂੰ ਔਰ ਇਨਕੁਆਰੀ ਚ ਹਾਲਾਤ ਸਹੀ ਪਾਇਆ ਗਏ ਔਰ ਰਿਕਾਰਡਿੰਗ ਵੀ ਉਹਨਾਂ ਨੇ ਕੀਤੀ ਸੀ ਇਸ ਸਬੰਧੀ ਔਰ ਇਨਕੁਆਰੀ ਦੇ ਬਾਅਦ ਮੁਕਦਮਾ ਦਰਜ ਕਰਤਾ ਔਰ ਇਹਨਾਂ ਨੂੰ ਦੋਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਮਜਿੰਦਰ ਸਿੰਘ ਲਾਈਨਮੈਨ परमजीत सिंह साहब ਦਾ ਸਰਪੰਚ ਹੈ ਹੁਣ ਪ੍ਰੋਪਰਟੀ ਲਈ ਉਹ ਕੰਮ ਕਰਦੇ ਨੇ ਕੱਲ ਨੂੰ ਉਹਨੂੰ ਦਸਤ ਪੇਸ਼ ਕਰਾਂ ਸਰ ਇਹ ਇਹ ਮਾਮਲਾ ਹੈ ਇਹ ਹੁਣ ਤੱਕ ਸਿਰਫ ਪਹਿਲਾਂ ਦਾ ਜਿਵੇਂ ਟਿਕਾ ਰਿਪੋਰਟ ਚੱਲੀ ਸੀ ਇਹ ਆਪਣਾ ਪਿਛਲੇ ਅਪ੍ਰੈਲ ਦੀ ਗੱਲ ਹੈ ਅਪ੍ਰੈਲ ਵਿੱਚ ਪੈਸੇ ਦੇ ਸੀਗੇ ਤੇ ਦਰਖਾਸਤ ਸਾਡੇ ਕੋਲ ਕੌਂਸਲ ਤੋਂ ਪੈਂਡਿੰਗ ਸੀਗੀ ਉਹ ਵੈਰੀਫਾਈ ਕਰਕੇ ਅਸੀਂ ਕਾਰਵਾਈ ਕੀਤੀ ਤੇ ਸਾਰੇ ਇਨੀ ਦੀ ਪਰ ਹੋਰ ਵੀ ਕੋਈ ਹੈਗਾ ਕੋਤ ਮੈਂ ਉਹ ਸਹੀ ਵੈਰੀਫਾਈ ਕਰਾਂਗੇ ਵੈਰੀਫਾਈ ਕਰਕੇ ਸਾਰੀ ਕਰ ਤੇ ਐਧਾ ਦੇ ਮੀਟਰ ਨੇ ਹੁਣ ਕਿੰਨੇ ਕੁ ਲਗਵਾਏਗਾ ਪੈਸਾ ਉਹ ਸਾਰੀ ਤਪੀਸ਼ ਕਰਾਂਗੇ ਤਪੀਸ਼ ਚੈੱਕ ਕਰਾਂਗੇ ਜੁਦੀਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ